ਇਹ ਜਿਹੜੀ ਨਾਲ ਵਾਲੀ ਦੁਕਾਨ ਆ, ਇਹ ਮੇਰੀ ਹੈ ਜੀ। ਇਹ ਇਹ ਮੈਂ ਇਹਨਾਂ ਨੂੰ ਇੰਨਾ ਸਹਿਯੋਗ ਦਿੱਤਾ, ਦੁਕਾਨ ਦੇ ਉੱਤੇ ਕੰਧ ਦੇ ਵਿੱਚ ਮੋਰਾ ਕਢਾਇਆ, ਉੱਥੋਂ ਦੀ ਇਹਨਾਂ ਨੇ ਪਾਣੀ ਪੂਣੀ ਪਾਇਆ। ਲੇਕਿਨ ਪਾਣੀ ਪਾਉਂਦਿਆਂ ਪਾਉਂਦਿਆਂ ਉਹ ਜਿਹੜੀ ਬੱਸ ਦੇ ਵਿੱਚੋਂ ਪਾਣੀ ਆ ਰਿਹਾ ਸੀ, ਉਹਦਾ ਡਰਾਈਵਰ ਹੈ ਗੁਰਦਿੱਤ ਸਿੰਘ। ਉਸ ਬੰਦੇ ਨੇ ਕਿਸੇ ਨੂੰ ਕੁਝ ਪੁੱਛਿਆ ਨਹੀਂ, ਗੱਡੀ ਭਜਾ ਕੇ ਲੈ ਗਿਆ, ਸੜੇ ਪੈਪ ਲੱਗੀ ਲਗਾਈ ਔਰ ਬੰਦੇ ਵੀ ਬਚ ਗਏ। ਬੰਦੇ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਬਚ ਗਏ। ਮੇਰੀ ਸਾਰੀ ਗ੍ਰਿਲ ਤੋੜਤੀ, ਉੱਪਰ ਜਾਂਦੀ ਸੀ ਨਾ ਸਾਰੀ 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 ਗ੍ਰਿਲ ਤੋੜ ਕੇ ਥੱਲੇ ਡਿੱਗ ਗਈ। ਹਲੇ ਸ਼ੁਕਰ ਹੈ, ਮੈਂ ਕਹਿੰਦਾ ਉੱਥੇ ਕੰਧ ਕੁੰਧ ਵੀ ਨਹੀਂ ਫਸੀ ਤੇ ਉੱਥੇ ਦਾ ਬੈੱਡ ਬੁੱਡ ਜੇ ਪਏ ਸੀ, ਸਾਰਾ ਕੁਝ ਖਿੱਚ ਕੇ ਲੈ ਗਿਆ ਨਾਲ।
ਕਿੰਨੀ ਕੁ ਅੱਗ ਲੱਗੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਸਮਾਨ ਸੜ ਗਿਆ?
ਅੱਗ ਤਾਂ ਬਹੁਤ ਜ਼ਿਆਦਾ ਲੱਗੀ ਸੀ ਜੀ। ਅੱਗ ਤਾਂ ਦਸ ਗਿਆਰਾਂ ਵਜੇ ਦੀ ਲੱਗੀ ਹੋਈ ਆ ਰਾਤ। ਉਦੋਂ ਦੀ ਇਹ Fire ਅਫਸਰ, Fire ਵਾਲੇ ਬੰਦੇ ਆਏ ਹੋਏ ਆ, ਬਹੁਤ ਮਿਹਨਤ ਕਰ ਰਹੇ। ਪਰ ਇਹਨਾਂ ਦਾ ਉਸ ਬੰਦੇ ਤੇ ਮੈਨੂੰ ਗਿਲਾ ਗੁਰਦਿੱਤ ਸਿੰਘ ਨੇ, ਜਿਹਨੇ ਬੰਦੇ ਨੇ ਅਣਗਹਿਲੀ ਕੀਤੀ ਹੈ।
ਕੀ ਆਪਣਾ ਨੁਕਸਾਨ ਵੀ ਹੋਇਆ ਕਾਫੀ?
ਆਪਣਾ ਤਰੇੜਾਂ ਆ ਗਈਆਂ ਜੀ ਕੰਧ ਦੇ ਵਿੱਚ, ਹਾਂ, ਕਿਉਂਕਿ ਬਿਲਕੁਲ ਕੰਧ ਸਾਂਝੀ ਹੈ ਸਾਡੀ ਨਾਲ ਦੀ।
ਉਹ ਕਿਹੜੇ ਬੰਦੇ ਨੇ ਕਹਿੰਦੇ ਨੁਕਸਾਨ ਕਰਤਾ, ਕਾਹਦਾ ਕੀ ਹੋਇਆ?
ਉਹ ਗੁਰਦਿੱਤ ਸਿੰਘ ਜਿਹੜਾ ਡਰਾਈਵਰ ਹੈ ਨਾ ਦੇ ਗੱਡੀ ਦਾ, ਉਹ ਗੱਡੀ 'ਚ ਪਾਈਪ ਲੱਗੀ ਸੀਗੀ ਤੇ ਪਾਣੀ ਉਸ ਮੋੜੇ ਥਾਣੀ ਮਾਰ ਰਹੇ ਸੀ ਅੰਦਰ, ਤੇ ਪਤਾ ਨਹੀਂ ਕੀ ਹੋਇਆ, ਉਹਨੂੰ ਇੱਕਦਮ ਗੱਡੀ ਭਜਾ ਕੇ ਲੈ ਗਿਆ, ਪੈਪ ਲੱਗੀ ਲਗਾਈ ਨਾਲ। ਉਹ ਬੰਦੇ ਬਚ ਗਏ, ਉਹਨਾਂ ਦੇ ਹੱਥ 'ਚ ਪੈਪ ਸੀਗੀ, ਕਿਸੇ ਦੀ ਲੱਤ ਜੜ ਜਾਂਦੀ, ਉਹ ਬੰਦਾ ਮਰ ਜਾਂਦਾ। ਉਹ ਜਿਹੜੀ ਗ੍ਰਿਲ ਸੀਗੀ ਜਿਹੜੀ ਉੱਤੇ ਜਾ ਰਹੀ ਸੀਗੀ, ਉਹ ਗ੍ਰਿਲ ਦੇ ਵਿੱਚ ਆ ਗਈ, ਗ੍ਰਿਲ ਸਾਰੀ ਪੱਟ ਦੀ, ਸਾਰੀ ਪੱਟ ਕੇ ਬਾਹਰ ਸੁੱਟ ਦਿੱਤੀ। ਉਹ ਮੈਂ ਤੁਹਾਨੂੰ ਦਿਖਾ ਵੀ ਸਕਦਾ ਜੇ ਤੁਸੀਂ ਮੇਰੇ ਨਾਲ ਚੱਲੋ। ਇਹ ਜਿਹੜੀ ਨਾਲ ਵਾਲੀ ਦੁਕਾਨ ਆ, ਇਹ ਮੇਰੀ ਹੈ ਜੀ। ਇਹ ਇਹ ਮੈਂ ਇਹਨਾਂ ਨੂੰ ਇੰਨਾ ਸਹਿਯੋਗ ਦਿੱਤਾ, ਦੁਕਾਨ ਦੇ ਉੱਤੇ ਕੰਧ ਦੇ ਵਿੱਚ ਮੋਰਾ ਕਢਾਇਆ, ਉੱਥੋਂ ਦੀ ਇਹਨਾਂ ਨੇ ਪਾਣੀ ਪੂਣੀ ਪਾਇਆ। ਲੇਕਿਨ ਪਾਣੀ ਪਾਉਂਦਿਆਂ ਪਾਉਂਦਿਆਂ ਉਹ ਜਿਹੜੀ ਬੱਸ ਦੇ ਵਿੱਚੋਂ ਪਾਣੀ ਆ ਰਿਹਾ ਸੀ, ਉਹਦਾ ਡਰਾਈਵਰ ਹੈ ਗੁਰਦਿੱਤ ਸਿੰਘ। ਉਸ ਬੰਦੇ ਨੇ ਕਿਸੇ ਨੂੰ ਕੁਝ ਪੁੱਛਿਆ ਨਹੀਂ, ਗੱਡੀ ਭਜਾ ਕੇ ਲੈ ਗਿਆ, ਸੜੇ ਪੈਪ ਲੱਗੀ ਲਗਾਈ ਔਰ ਬੰਦੇ ਵੀ ਬਚ ਗਏ। ਬੰਦੇ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਬਚ ਗਏ। ਮੇਰੀ ਸਾਰੀ ਗ੍ਰਿਲ ਤੋੜਤੀ, ਉੱਪਰ ਜਾਂਦੀ ਸੀ ਨਾ ਸਾਰੀ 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 ਗ੍ਰਿਲ ਤੋੜ ਕੇ ਥੱਲੇ ਡਿੱਗ ਗਈ। ਹਲੇ ਸ਼ੁਕਰ ਹੈ, ਮੈਂ ਕਹਿੰਦਾ ਉੱਥੇ ਕੰਧ ਕੁੰਧ ਵੀ ਨਹੀਂ ਫਸੀ ਤੇ ਉੱਥੇ ਦਾ ਬੈੱਡ ਬੁੱਡ ਜੇ ਪਏ ਸੀ, ਸਾਰਾ ਕੁਝ ਖਿੱਚ ਕੇ ਲੈ ਗਿਆ ਨਾਲ।
ਕਿੰਨੀ ਕੁ ਅੱਗ ਲੱਗੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਸਮਾਨ ਸੜ ਗਿਆ?
ਅੱਗ ਤਾਂ ਬਹੁਤ ਜ਼ਿਆਦਾ ਲੱਗੀ ਸੀ ਜੀ। ਅੱਗ ਤਾਂ ਦਸ ਗਿਆਰਾਂ ਵਜੇ ਦੀ ਲੱਗੀ ਹੋਈ ਆ ਰਾਤ। ਉਦੋਂ ਦੀ ਇਹ Fire ਅਫਸਰ, Fire ਵਾਲੇ ਬੰਦੇ ਆਏ ਹੋਏ ਆ, ਬਹੁਤ ਮਿਹਨਤ ਕਰ ਰਹੇ। ਪਰ ਇਹਨਾਂ ਦਾ ਉਸ ਬੰਦੇ ਤੇ ਮੈਨੂੰ ਗਿਲਾ ਗੁਰਦਿੱਤ ਸਿੰਘ ਨੇ, ਜਿਹਨੇ ਬੰਦੇ ਨੇ ਅਣਗਹਿਲੀ ਕੀਤੀ ਹੈ।
ਕੀ ਆਪਣਾ ਨੁਕਸਾਨ ਵੀ ਹੋਇਆ ਕਾਫੀ?
ਆਪਣਾ ਤਰੇੜਾਂ ਆ ਗਈਆਂ ਜੀ ਕੰਧ ਦੇ ਵਿੱਚ, ਹਾਂ, ਕਿਉਂਕਿ ਬਿਲਕੁਲ ਕੰਧ ਸਾਂਝੀ ਹੈ ਸਾਡੀ ਨਾਲ ਦੀ।
ਉਹ ਕਿਹੜੇ ਬੰਦੇ ਨੇ ਕਹਿੰਦੇ ਨੁਕਸਾਨ ਕਰਤਾ, ਕਾਹਦਾ ਕੀ ਹੋਇਆ?
ਉਹ ਗੁਰਦਿੱਤ ਸਿੰਘ ਜਿਹੜਾ ਡਰਾਈਵਰ ਹੈ ਨਾ ਦੇ ਗੱਡੀ ਦਾ, ਉਹ ਗੱਡੀ 'ਚ ਪਾਈਪ ਲੱਗੀ ਸੀਗੀ ਤੇ ਪਾਣੀ ਉਸ ਮੋੜੇ ਥਾਣੀ ਮਾਰ ਰਹੇ ਸੀ ਅੰਦਰ, ਤੇ ਪਤਾ ਨਹੀਂ ਕੀ ਹੋਇਆ, ਉਹਨੂੰ ਇੱਕਦਮ ਗੱਡੀ ਭਜਾ ਕੇ ਲੈ ਗਿਆ, ਪੈਪ ਲੱਗੀ ਲਗਾਈ ਨਾਲ। ਉਹ ਬੰਦੇ ਬਚ ਗਏ, ਉਹਨਾਂ ਦੇ ਹੱਥ 'ਚ ਪੈਪ ਸੀਗੀ, ਕਿਸੇ ਦੀ ਲੱਤ ਜੜ ਜਾਂਦੀ, ਉਹ ਬੰਦਾ ਮਰ ਜਾਂਦਾ। ਉਹ ਜਿਹੜੀ ਗ੍ਰਿਲ ਸੀਗੀ ਜਿਹੜੀ ਉੱਤੇ ਜਾ ਰਹੀ ਸੀਗੀ, ਉਹ ਗ੍ਰਿਲ ਦੇ ਵਿੱਚ ਆ ਗਈ, ਗ੍ਰਿਲ ਸਾਰੀ ਪੱਟ ਦੀ, ਸਾਰੀ ਪੱਟ ਕੇ ਬਾਹਰ ਸੁੱਟ ਦਿੱਤੀ। ਉਹ ਮੈਂ ਤੁਹਾਨੂੰ ਦਿਖਾ ਵੀ ਸਕਦਾ ਜੇ ਤੁਸੀਂ ਮੇਰੇ ਨਾਲ ਚੱਲੋ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।